ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਅਪਡੇਟ ਰਹਿਣ ਵਾਲੀ ਜੀ ਸਟੇਟ ਬੈਂਕ ਆਫ ਇੰਡੀਆ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ Junior Associate Customer Supports and Sale ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਆਨਲਾਈਨ ਅਪਲਾਈ ਛੇ ਅੱਠ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ ਛੱਬੀ ਅੱਠ ਦੋ ਹਜ਼ਾਰ ਪੱਚੀ ਦੀ ਲਾਸਟ ਡੇਟ ਅਪਲਾਈ ਕਰਨ ਦੀ ਹੈ, ਜਿਸ ਦੇ ਵਿੱਚ ਕਿ ਵੱਖ-ਵੱਖ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਟੋਟਲ ਪੰਜ ਹਜ਼ਾਰ ਇੱਕ ਸੌ ਅੱਸੀ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ ਜੀ, ਜਿਸ ਦੇ ਵਿੱਚ ਕਿ ਚੰਡੀਗੜ੍ਹ ਦੀਆਂ ਚੰਡੀਗੜ੍ਹ ਸਰਕਲ ਦੇ ਵਿੱਚ ਪੰਜਾਬ ਦੀਆਂ ਟੋਟਲ ਇੱਕ ਸੌ ਅਠੱਤਰ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ ਜੀ। ਅੱਗੇ ਇਸ ਵਿੱਚ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ, ਕੀ ਏਜ ਲਿਮਿਟ ਹੈ, ਉਸ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਜੇ ਤੁਸੀਂ ਸਾਡੇ ਤੋਂ ਇਹਨਾਂ ਨੂੰ ਆਨਲਾਈਨ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਥੱਲੇ ਦਿੱਤੇ ਹੋਏ WhatsApp number ਤੇ ਸਾਨੂੰ ਆਪਣੇ ਪੀ ਡੀ ਐਫ ਡਾਕੂਮੈਂਟ ਭੇਜ ਸਕਦੇ ਹੋ ਤੇ ਅਸੀਂ ਤੁਹਾਡੇ ਇਹ ਆਨਲਾਈਨ ਅਪਲਾਈ ਵੀ ਕਰ ਦੇਵਾਂਗੇ। ਪੀ ਡਬਲਯੂ ਡੀ ਕੈਂਡੀਡੇਟਸ ਵੀ ਇਸ ਵਿੱਚ ਅਪਲਾਈ ਕਰ ਸਕਦੇ ਜੀ। ਅਪਲਾਈ ਕਰਨ ਵਾਸਤੇ ਜੋ ਏਜ ਲਿਮਿਟ ਸਭ ਤੋਂ ਪਹਿਲਾਂ ਜੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਕੈਂਡੀਡੇਟਸ ਦੀ ਏਜ ਵੀਹ ਤੋਂ ਅਠਾਈ ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ, ਜਾਣੀ ਕਿ ਦੋ ਅਪ੍ਰੈਲ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਇੱਕ ਅਪ੍ਰੈਲ ਦੋ ਹਜ਼ਾਰ ਪੰਜ ਤੱਕ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਓ ਬੀ ਸੀ ਨੂੰ ਤਿੰਨ ਸਾਲ, ਐਸ ਸੀ ਐਸ ਟੀ ਨੂੰ ਪੰਜ ਸਾਲ ਦੀ ਛੋਟ ਇਸ ਵਿੱਚ ਮਿਲਣ ਵਾਲੀ ਹੈ। ਤੇ ਜਿਹੜੇ ਕੈਂਡੀਡੇਟਸ ਨੇ ਅਪ੍ਰੈਂਟਸ ਅਪ੍ਰੈਂਟਿਸ ਦਾ ਐਸ ਬੀ ਆਈ ਵੱਲੋਂ ਕੀਤਾ ਹੋਇਆ ਤਾਂ ਉਹਨਾਂ ਨੂੰ ਜਨਰਲ ਨੂੰ ਇੱਕ ਸਾਲ, ਓ ਬੀ ਸੀ ਨੂੰ ਚਾਰ ਸਾਲ ਦੀ ਤੇ ਐਸ ਸੀ ਐਸ ਟੀ ਨੂੰ ਛੇ ਸਾਲ ਦੀ ਅਲੱਗ ਤੋਂ ਹੋਰ ਛੋਟ ਇਸ ਵਿੱਚ ਮਿਲਣ ਵਾਲੀ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਜੀ ਐਜੂਕੇਸ਼ਨ ਕੁਆਲੀਫਿਕੇਸ਼ਨ ਵਾਸਤੇ ਜੋ ਤੁਹਾਡੀ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤੱਕ ਤੁਹਾਡੇ ਕੋਲੇ ਗ੍ਰੈਜੂਏਸ਼ਨ ਦੇ ਸਰਟੀਫਿਕੇਟ ਹੋਣੇ ਚਾਹੀਦੇ ਆ। ਪਾ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਡੇਟ ਰਿਜ਼ਲਟ ਡਿਕਲੇਅਰ ਹੋਇਆ ਹੋਣਾ ਚਾਹੀਦਾ। ਗ੍ਰੈਜੂਏਸ਼ਨ ਤੁਹਾਡੇ ਕੋਲੇ ਕਿਸੇ ਵੀ ਡਿਸਪਲਿਨ ਦੇ ਵਿੱਚ ਹੋਣੀ ਚਾਹੀਦੀ ਹੈ। ਜਿਹੜੇ ਕੈਂਡੀਡੇਟਸ ਫਾਈਨਲ ਈਅਰ ਦੇ ਵਿੱਚ ਗ੍ਰੈਜੂਏਟ ਕਰ ਰਹੇ ਆ, ਉਹ ਵੀ ਅਪਲਾਈ ਕਰ ਸਕਦੇ ਆ, ਪਰ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਦਾ ਉਹਨਾਂ ਨੂੰ ਪਾਸ ਗ੍ਰੈਜੂਏਸ਼ਨ ਐਗਜ਼ਾਮੀਨੇਸ਼ਨ ਦਾ ਪ੍ਰੂਫ ਹੋਣਾ ਚਾਹੀਦਾ।
ਉਸ ਤੋਂ ਬਾਅਦ ਹੈ ਜੀ ਜੋ ਸਿਲੈਕਸ਼ਨ ਪ੍ਰੋਸੈਸ ਇਸ ਵਿੱਚ ਰਹਿਣ ਵਾਲਾ। ਸਿਲੈਕਸ਼ਨ ਪ੍ਰੋਸੈਸ ਸਭ ਤੋਂ ਪਹਿਲਾਂ ਪ੍ਰੀ ਪੇਪਰ ਹੋਣਾ, ਜਿਸ ਦੇ ਵਿੱਚ ਕਿ ਇੰਗਲਿਸ਼ ਲੈਂਗੁਏਜ ਦਾ ਤੀਹ ਮਾਰਕਸ ਦਾ ਕੁਐਸਚਨ ਹੋਣਾ ਜੀ, ਨੰਬਰ ਅਬਿਲਿਟੀ ਪੈਂਤੀ ਦਾ ਤੇ ਰੀਜ਼ਨਿੰਗ ਅਬਿਲਿਟੀ ਦਾ ਪੈਂਤੀ, ਟੋਟਲ ਸੌ ਮਾਰਕਸ ਦਾ ਰਹਿਣ ਵਾਲਾ, ਜਿਸ ਦੇ ਵਿੱਚ ਕਿ ਇੱਕ ਬਟਾ ਚਾਰ ਮਾਰਕਸ ਨੈਗੇਟਿਵ ਮਾਰਕਿੰਗ ਵੀ ਰਹਿਣ ਵਾਲੀ ਹੈ। ਉਸ ਤੋਂ ਬਾਅਦ ਮੇਨ ਪੇਪਰ ਹੋਣਾ ਜੀ। ਮੇਨ ਦੇ ਵਿੱਚ general awareness, financial awareness ਪੰਜਾਹ ਮਾਰਕਸ, ਜਨਰਲ ਇੰਗਲਿਸ਼ ਚਾਲੀ, ਕੁਆਂਟੀਟੇਟਿਵ ਐਪਟੀਟਿਊਡ ਪੰਜਾਹ ਤੇ ਰੀਜ਼ਨਿੰਗ ਐਬਿਲਿਟੀ ਸੱਠ ਮਾਰਕਸ, ਟੋਟਲ ਦੋ ਸੌ ਮਾਰਕਸ ਦਾ ਪੇਪਰ ਇਸ ਵਿੱਚ ਰਹਿਣ ਵਾਲਾ ਤੇ ਇਸ ਦੇ ਵਿੱਚ ਵੀ ਨੈਗੇਟਿਵ ਮਾਰਕਿੰਗ ਜੋ ਹੈ ਤੁਹਾਡੀ ਰਹਿਣ ਵਾਲੀ ਹੈ। ਤੇ ਪੇਪਰ ਤੁਹਾਡਾ ਪੰਜਾਬ ਵਾਲੇ ਕੈਂਡੀਡੇਟਸ ਦਾ ਇੰਗਲਿਸ਼, ਹਿੰਦੀ ਅਤੇ ਪੰਜਾਬੀ ਲੈਂਗੁਏਜ ਦੇ ਵਿੱਚ ਤੁਸੀਂ ਕਿਸੇ ਵੀ ਇੱਕ ਲੈਂਗੁਏਜ ਨੂੰ ਸਿਲੈਕਟ ਕਰਕੇ ਪੇਪਰ ਦੇ ਸਕਦੇ ਹੋ। ਪੇ ਸਕੇਲ ਤੁਹਾਨੂੰ ਇਸ ਵਿੱਚ ਚੌਵੀ ਹਜ਼ਾਰ ਪੰਜਾਹ ਰੁਪਏ ਤੁਹਾਡਾ ਬੇਸਿਕ ਪੇ ਸਕੇਲ ਤੁਹਾਡਾ ਰਹਿਣ ਵਾਲਾ ਹੈ, ਜਿਸ ਦੇ ਵਿੱਚ ਕਿ ਤੁਹਾਡੇ ਬਾਅਦ ਚ ਇੰਕਰੀਮੈਂਟ, ਗ੍ਰੈਜੂਏਟ ਤੇ ਔਰ ਦੂਜਾ ਜੋ ਅਲਾਉਂਸਸ ਵਗੈਰਾ ਹੁੰਦੇ ਆ, ਉਹ ਤੁਹਾਨੂੰ ਇਸ ਵਿੱਚ ਮਿਲਣ ਵਾਲੇ ਆ। Application fees S C, S T, P W D, ex serviceman ਦੀ ਕੋਈ ਫੀਸ ਨਹੀਂ ਲੱਗਣ ਵਾਲੀ। ਜਨਰਲ, ਓ ਬੀ ਸੀ ਤੇ ਈ ਡਬਲਯੂ ਐਸ ਦੀ ਸਾਢੇ ਸੱਤ ਸੌ ਰੁਪਏ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ। ਤੇ ਆਨਲਾਈਨ ਅਪਲਾਈ ਤੁਸੀਂ bank dot S B I dot oblique web careers ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ S B I bank the website ਤੇ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ। ਜੂਨੀਅਰ ਐਸੋਸੀਏਟ ਦੀਆਂ ਬੰਪਰ ਵੈਕੈਂਸੀਆਂ, ਟੋਟਲ ਪੰਜ ਹਜ਼ਾਰ ਇੱਕ ਸੌ ਅੱਸੀ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ ਜੀ। ਐਗਜ਼ਾਮੀਨੇਸ਼ਨ ਸੈਂਟਰ ਜੋ ਰਹਿਣ ਵਾਲਾ ਜੀ ਪੰਜਾਬ ਵਾਲੇ ਕੈਂਡੀਡੇਟ ਦਾ ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਮੋਹਾਲੀ, ਪਟਿਆਲਾ, ਮੋਗਾ ਅਤੇ ਫਗਵਾੜਾ ਵਿਖੇ ਦਾ ਰਹਿਣ ਵਾਲਾ ਹੈ। ਆਨਲਾਈਨ ਅਪਲਾਈ ਤੁਸੀਂ ਸਾਡੇ ਤੋਂ ਕਰਵਾਉਣਾ ਚਾਹੁੰਦੇ ਤਾਂ ਥੱਲੇ ਦਿੱਤੇ ਹੋਏ WhatsApp number ਤੇ ਆਨਲਾਈਨ ਅਪਲਾਈ ਕਰਵਾ ਸਕਦੇ ਹੋ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।